C K boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਓਵਰਕੋਟ ਬਾਰੇ, ਉਹਦਾ ਤੇ ਕਮੀਜ਼ ਦੀ ਕਟਾਈ ਦਾ ਕਿੰਨਾ ਅੰਤਰ ਆ, ਕਿਸ ਤਰ੍ਹਾਂ ਆਪਾਂ ਕਾਟ ਪਾਣੀ ਹੈ, ਕਿਸ ਤਰੀਕਾ ਆਪਾਂ ਲੰਬਾਈ ਤੇ ਚੌੜਾਈ ਉਤਾਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਨਾਪ ਲੈਣਾ ਹੈ। ਉਹਨਾਂ ਦਾ ਛਾਤੀ ਹੈਗੀ ਹੈ ਇੱਕੀ ਇੰਚ ਤਿਆਰ, ਕਮਰ ਵੀਹ, ਹਿੱਪ ਬਾਈ। ਆਪਾਂ ਇਹਦੇ ਹਿਸਾਬ ਨਾਲ ਜਿੰਨੀ ਹੈਗੀ ਇੱਕੀ ਦੇ ਵਿੱਚ ਚਾਰ ਪਲੱਸ ਕਰਕੇ ਪੱਚੀ ਕਰ ਲੈਣਾ। ਪੱਚੀ ਦਾ ਹਾਫ ਆ ਗਿਆ ਸਾਢੇ ਬਾਰਾਂ। ਇਧਰੋਂ ਆਪਾਂ ਕੱਪੜਾ ਲਵਾਂਗੇ ਸਾਢੇ ਬਾਰਾਂ। ਸਭ ਤੋਂ ਪਹਿਲਾਂ ਆਪਾਂ ਇੱਥੋਂ ਉੱਪਰੋਂ ਕਾਨ ਕੱਟ ਲੈਣੀ ਹੈ, ਇੱਕ ਬਰੋਬਰ ਕਰ ਲੈਣਾ। ਕੱਪੜਾ ਇਸ ਤਰੀਕੇ ਰੱਖਿਆ ਆਪਾਂ, ਇਧਰ ਖੁੱਲ੍ਹਾ ਪਾਸਾ, ਦੋਨੇ ਕੰਨੀਆਂ ਨੇ, ਇਧਰ ਬੰਦ ਵਾ। ਇੱਥੇ ਲਵਾਂਗੇ ਆਪਾਂ ਸਾਢੇ ਬਾਰਾਂ ਤੇ ਇਹਦੀ ਲੰਬਾਈ ਰੱਖਣੀ ਆਪਾਂ ਵੀਹ ਇੰਚ। ਇੱਥੋਂ ਹੀ ਨਿਸ਼ਾਨੀ ਲਾਵਾਂਗੇ ਆਪਾਂ ਸਾਢੇ ਬਾਰਾਂ ਦੀ। ਇਸ ਤਰੀਕੇ ਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਫਰੰਟ ਪੱਲੇ ਕੱਟ ਲਏ ਨੇ। ਇੱਥੋਂ ਹੁਣ ਆਪਾਂ ਜਿਹੜਾ ਕੱਪੜਾ ਰਾਫ ਬਚਿਆ ਹੋਇਆ ਇਹਨੂੰ ਕੱਟ ਦੇਵਾਂਗੇ ਇਸ ਤਰ੍ਹਾਂ। ਹੁਣ ਆਪਣਾ ਇਹ ਖੋਲ ਕੇ ਤੇਈ ਇੰਚ ਦਾ ਕੱਪੜਾ ਲਾਵਾਂਗੇ। ਜਿਸ ਤਰ੍ਹਾਂ ਹੁਣ ਆਪਾਂ ਡਬਲ ਕੱਟਿਆ ਸੀਗਾ, ਫਰੰਟ ਸਾਢੇ ਗਿਆਰਾਂ ਲਾਇਆ ਸੀਗਾ, ਇਹ ਬਣ ਗਿਆ ਆਪਣਾ ਸਾਢੇ ਗਿਆਰਾਂ ਡਬਲ ਕਰਕੇ ਤੇਈ। ਇਸ ਤਰ੍ਹਾਂ ਆਪਾਂ ਲੰਬਾਈ ਚੌੜਾਈ ਬੈਕ ਪੱਲੇ ਦੀ ਕਟਾਈ ਕਰਾਂਗੇ।
ਇਹ ਹੈਗਾ ਆਪਣਾ ਬੈਕ ਪੱਲੇ ਦੀ ਲੰਬਾਈ ਤੇ ਚੌੜਾਈ। ਹੁਣ ਦੱਸਾਂਗੇ ਆਪਾਂ ਤੀਰੇ ਦਾ ਡਰਾਫ ਕਰਨਾ। ਹੁਣ ਦੱਸਾਂਗੇ ਆਪਾਂ ਤੁਹਾਨੂੰ ਤੀਰੇ ਦਾ ਡਰਾਫ ਕਰਨਾ। ਤੀਰਾ ਆਪਾਂ ਲਾਵਾਂਗੇ ਇੱਥੋਂ ਉਹਨਾਂ ਦਾ ਸਾਢੇ ਸੱਤ ਇੰਚ, ਨੀਚੇ ਸੱਤ। ਚੈੱਕ ਕਰਨਾ ਇੱਥੋਂ ਵੀ ਆਪਣਾ ਉਹਨਾਂ ਪ੍ਰੋਪਰ ਹੋਣਾ ਚਾਹੀਦਾ ਸਾਢੇ ਸੱਤ। ਛਾਤੀ ਹੈਗੀ ਉਹਨਾਂ ਦੀ ਇੱਕੀ ਇੰਚ, ਬਾਈ ਲੈ ਲਵਾਂਗੇ ਆਪਾਂ। ਇਹ ਹੈਗੀ ਆਪਣੀ ਜਿਵੇਂ ਆਪਾਂ ਨੋਰਮਲ ਕਮੀਜ਼ ਦੀ ਕਟਾਈ ਕਰਨੀ ਆ ਉਹਦੀ ਕਾਟ। ਹੁਣ ਇਹਦੇ ਵਿੱਚ ਆਪਾਂ ਦੱਸਾਂਗੇ ਇਹਦਾ ਅੰਤਰ ਜੈਕਟ ਦੀ ਕਾਟ ਪਾਉਣ ਦਾ ਵੀ ਕਿਸ ਤਰੀਕੇ ਪਾਉਣੀ ਹੈ। ਇਹ ਤਾਂ ਇਸ ਤਰ੍ਹਾਂ ਦੱਸਿਆ ਵੀ ਕਈਆਂ ਨੂੰ ਪਤਾ ਨਹੀਂ ਲੱਗਦਾ ਵੀ ਕਾਟ ਕਿਸ ਤਰੀਕੇ ਪਾਉਣੀ ਹੈ। ਜਿਵੇਂ ਕਮੀਜ਼ ਦੀ ਪਾਉਂਦੇ ਆ ਉਵੇਂ ਹੀ ਪਾ ਜਾਂਦੇ ਨੇ, ਪਰ ਉਸ ਤਰ੍ਹਾਂ ਨਹੀਂ ਪਾਉਣੀ, ਥੋੜ੍ਹਾ ਇਹਦਾ ਫਰਕ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਬੈਕ ਕਾਟ ਪਾਉਣੀ ਹੈ ਆਪਾਂ, ਬੈਕ ਕਾਟ ਤਾਂ ਪਾਉਣੀ ਹੈ ਆਪਾਂ ਇਸੇ ਤਰੀਕੇ ਹੀ ਸੇਮ। ਜਿਹੜੀ ਅੱਗੇ ਵਾਲੀ ਆਪਾਂ ਇੱਥੋਂ ਹਾਫ ਲੈ ਕੇ ਪਾਈ ਹੈ, ਉਹ ਹਾਫ ਨਹੀਂ ਲੈਣਾ। ਇਹ ਜਿਹੜੀ ਸੀ ਇਹ ਆਪਾਂ ਅੱਗੇ ਲੈ ਕੇ ਜਾਣੀ, ਅੱਗੇ ਇਸ ਤਰ੍ਹਾਂ ਪਾ ਦਿੰਦੇ ਸੀ ਅੱਗੇ। ਇਹ ਕਮੀਜ਼ ਵਾਲੀ ਹੈ, ਪਰ ਇਹ ਜਿਹੜੀ ਜੈਕਟ ਵਾਲੀ ਕਾਟ ਹੈ ਇਹ ਵੀ। ਹੁਣ ਆਪਾਂ ਕਟਾਈ ਪਹਿਲਾਂ ਇਹ ਵਾਲੀ ਕਰਨੀ ਹੈ, ਉਸ ਤੋਂ ਬਾਅਦ ਇਹ ਵਾਲੀ ਕਰਨੀ ਹੈ, ਇਹ ਨਹੀਂ ਕਰਨੀ। ਇੰਨੀ ਕਾਟ ਪਾਉਣ ਦਾ ਅੱਧੇ ਇੰਚ ਦਾ ਕਮੀਜ਼ ਦੀ ਤੇ ਓਵਰਕੋਟ ਦੀ ਕਾਟ ਦਾ ਫਰਕ ਆ। ਇਹ ਹੀ ਅੰਤਰ ਤੁਹਾਨੂੰ ਦੱਸਣਾ ਸੀਗਾ, ਸਮਝਾਉਣਾ ਸੀਗਾ ਵੀ ਇਹਦੀ ਕਾਟ ਜਿਹੜੀ ਜ਼ਿਆਦਾ ਆਪਾਂ ਡੂੰਘਾਈ 'ਚ ਨਹੀਂ ਪਾਉਣੀ ਹੈਗੀ, ਥੋੜ੍ਹੀ ਬਾਹਰ ਰੱਖ ਕੇ ਪਾਉਣੀ ਹੈ, ਅੱਧੇ ਇੰਚ ਦਾ ਫਰਕ ਦੇ ਹਿਸਾਬ ਨਾਲ। ਇਸ ਹਿਸਾਬ ਨਾਲ ਹੁਣ ਆਪਾਂ ਕਟਾਈ ਕਰਨੀ ਹੈ ਇਹਦੀ।
ਇਹ ਹੈਗੀ ਪਿਛਲੇ ਪੱਲੇ ਦੀ ਕਾਟ। ਹੁਣ ਪਾਵਾਂਗੇ ਅੱਗੋਂ ਫਰੰਟ ਦੀ। ਕਟਾਈ ਕਰਨ ਲੱਗੇ ਆਪਾਂ ਧਿਆਨ ਰੱਖਣਾ ਵਾ, ਜੋ ਪੱਲੇ ਰੱਖਣੇ ਆ ਇੱਧਰ ਰੱਖੋ, ਜਿਵੇਂ ਕਮੀਜ਼ ਦਾ ਬੈਕ ਪੱਲਾ ਰੱਖਿਆ ਉਸੇ ਤਰ੍ਹਾਂ ਹੀ ਰੱਖਿਆ ਹੋਇਆ, ਤੇ ਜੈਕਟ ਜਿਹੜਾ ਅਗਲੇ ਦੋਨਾਂ ਫਰੰਟ ਪੱਲੇ ਨੇ ਉਹ ਖੁੱਲੇ ਰੱਖਣੇ ਨੇ। ਕਮੀਜ਼ ਦੀ ਕਾਟ ਨਾਲੋਂ ਓਵਰਕੋਟ ਦੀ ਜੈਕਟ ਦਾ ਇੰਨਾ ਫਰਕ। ਹੁਣ ਆਪਾਂ ਦੱਸਾਂਗੇ ਤੁਹਾਨੂੰ ਬੈਕ ਪੱਲੇ ਦੀ ਨੈਕ ਦੀ ਕਟਾਈ। ਨੈਕ ਦੀ ਕਟਾਈ ਆਪਾਂ ਕਰਾਂਗੇ ਤਿੰਨ ਇੰਚ ਦੀ। ਨੀਚੇ ਨੂੰ ਡੇਢ ਇੰਚ, ਤੇ ਅੱਧਾ ਇੰਚ ਤਾਂ ਆਪਾਂ ਸਿਲਾਈ ਜੋਗਾ ਸਿੱਧੀ ਲਾ ਲਈ ਦੀ ਹੈ, ਜਿੰਨਾ ਕੱਪੜਾ ਆਪਣਾ ਸਿਲਾਈ ਚ ਆਉਣਾ ਅੱਧਾ ਇੰਚ ਦਾ। ਇਸ ਤੋਂ ਬਾਅਦ ਚ ਫਿਰ ਆਪਾਂ ਥੋੜੀ ਫਰਕ ਪਾਉਣੀ ਹੈ, ਹੌਲੀ ਹੌਲੀ ਇਹਦੇ ਨਾਲ ਸ਼ੇਪ ਮਿਲਾਣੀ ਆਪਾਂ, ਇੱਕਦਮ ਨਹੀਂ ਮਿਲਾਣੀ। ਇਸ ਤਰੀਕੇ ਹੈਗਾ ਆਪਣਾ ਬੈਕ ਕਟਾਈ ਦਾ ਡਰਾਫ। ਬੈਕ ਪੱਲੇ ਨੂੰ ਹੁਣ ਆਪਾਂ ਪਾਸੇ ਰੱਖ ਦੇਣਾ। ਹੁਣ ਆਪਾਂ ਅਗਲੇ ਪੱਲੇ ਦੀ ਨੈਕ ਦੀ ਕਟਾਈ ਤੇ ਗਲਾਈ ਬਾਰੇ ਦੱਸਾਂਗੇ, ਜਿਹੜੀ ਆਪਾਂ ਗਲਾਈ ਪਾਣੀ ਹੈ। ਜਿੰਨਾ ਆਪਾਂ ਉਹਦੇ ਬੈਕ ਪੱਲੇ ਦੀ ਚੌੜਾਈ ਲਾਈ ਸੀ, ਜਿੱਥੋਂ ਬਰੋਡ ਲਾਇਆ ਓਨਾ ਹੀ ਲਾਵਾਂਗੇ ਇਹਦਾ ਵੀ। ਤਿੰਨ ਲਾਇਆ ਸੀ, ਤਿੰਨ ਹੀ ਲਗਾਵਾਂਗੇ। ਨੀਚੇ ਨੂੰ ਆਪਾਂ ਲਾ ਲੈਣਾ ਇੱਥੋਂ ਸਾਢੇ ਸੱਤ ਤੱਕ, ਉਧਰੋਂ ਛੇ ਤੱਕ, ਛੇ ਇੰਚ ਤੱਕ ਆਪਾਂ ਸਿੱਧਾ ਲਗਾ ਲੈਣਾ। ਇੱਥੋਂ ਆਪਾਂ ਤਕਰੀਬਨ ਜਿਹੜੀ ਸ਼ੇਪ ਆ ਆਹ ਇੱਕ ਇੰਚ ਦੀ ਦੇਵਾਂਗੇ। ਇੱਥੋਂ ਆਪਾਂ ਅੱਧੇ ਇੰਚ ਦਾ ਫਰਕ ਪਾ ਦਾਂਗੇ। ਅੱਧੇ ਇੰਚ ਤੋਂ ਹੌਲੀ ਹੌਲੀ ਫਿਰ ਆਪਾਂ ਇਸ ਤਰੀਕੇ ਇੱਥੇ ਮਿਲਾਤਾ। ਇੱਥੋਂ ਆਪਾਂ ਇਸ ਤਰ੍ਹਾਂ ਗਲਾਈ ਪਾਣੀ ਹੈ।
ਹੁਣ ਆਪਾਂ ਆ ਗਏ ਇੱਥੇ ਕੋਨੇ ਦੀ ਕਟਾਈ। ਇੱਥੋਂ ਗਲਾਈ ਜਿਹੜੀ ਦੇਣੀ ਆਪਾਂ ਹੁਣ ਡੇਢ ਇੰਚ ਲਗਾ ਲਿਆ। ਇੱਥੋਂ ਆਪਾਂ ਡੇਢ ਲਾਇਆ ਸੀ ਸੈਂਟਰ ਚੋਂ। ਇੱਥੋਂ ਆਪਣੀ ਗਲਾਈ ਚੱਲ ਗਈ ਹੈ ਸਾਢੇ ਤਿੰਨ ਇੰਚ ਤੱਕ। ਇਧਰ ਵੀ ਤਕਰੀਬਨ ਆਪਣੇ ਸਾਢੇ ਤਿੰਨ ਇੰਚ ਤੱਕ ਆ ਗਈ। ਇਸ ਤਰੀਕੇ ਆਪਾਂ ਇਹ ਹੈਗਾ ਓਵਰਕੋਟ ਪਾਰਟ ਦੀ ਗਲਾਈ ਵਾਸਤੇ, ਇਹ ਹੈਗਾ ਨੱਕ ਦੇ। ਇਸ ਤਰ੍ਹਾਂ ਆਪਾਂ ਹੁਣ ਆਪਾਂ ਕਟਾਈ ਕਰਾਂਗੇ। ਇੱਥੋਂ ਫੜ ਇੱਕ ਸਾਰ ਕਟਾਈ ਕਰਾਂਗੇ ਆਪਾਂ। ਪੱਲਾ ਨੀਚੇ ਵਾਲਾ ਰਹਿ ਗਿਆ। ਡਰਾਫ ਤੇ ਕਟਾਈ ਅਗਲੋ ਫਰੰਟ ਪੱਲੇ ਦੀ। ਹੁਣ ਆਪਾਂ ਦੱਸਾਂਗੇ ਤੁਹਾਨੂੰ ਜੇਬ ਵਾਸਤੇ ਕੱਪੜਾ ਕਿਸ ਤਰੀਕੇ ਲੈਣਾ ਹੈ, ਕਿੰਨੀ ਲੰਬਾਈ ਚੌੜਾਈ ਲਾਣੀ ਹੈ, ਉਹਦੇ ਹਿਸਾਬ ਨਾਲ ਕਟਾਈ ਕਰਾਂਗੇ। ਇਸ ਤਰੀਕੇ ਕੱਪੜਾ ਬਚਿਆ ਹੋਇਆ ਸੀ ਆਪਣਾ ਜਿਹੜਾ ਅਗਲਾ ਫਰੰਟ ਪੱਲੇ ਕੱਟੇ ਸੀ ਜੈਕਟ ਦੇ, ਉਹਦੀ ਸਾਈਡ ਤੋਂ ਜਿਹੜਾ ਕੱਪੜਾ ਬਚਿਆ ਸੀਗਾ ਉਹ ਆ। ਹੁਣ ਆਪਾਂ ਲੰਬਾਈ ਲਵਾਂਗੇ ਇਹਦੀ ਅੱਠ ਇੰਚ। ਇੱਧਰ ਨੂੰ ਲਵਾਂਗੇ ਸੱਤ ਇੰਚ ਕੀ ਪੰਜ ਇੰਚ ਆਪਣੇ ਤਿਆਰ ਰਹਿ ਜਾਏਗੀ। ਇਸ ਤਰ੍ਹਾਂ ਕਟਾਈ ਕਰ ਦੇਵਾਂਗੇ। ਇਹਦੇ ਵਿੱਚੋਂ ਕੈਂਚੀ ਵੇਖ ਇਹ ਹੈਗੇ ਆਪਣੇ ਜੇਬ ਲਗਾਉਣ ਵਾਸਤੇ ਦੋਨੇ ਕੱਪੜੇ ਕੱਟੇ ਗਏ। ਇਸ ਤਰ੍ਹਾਂ ਆਪਾਂ ਲੇਡੀ ਕਰਨ ਵਾਸਤੇ ਦੱਸ ਦਾਂਗੇ।
ਇੰਨੀ ਆਪਾਂ ਨੀਚੇ ਨੂੰ ਲੇਡੀ ਕਰ ਦੇਣੀ ਹੈ ਤੇ ਜਦੋਂ ਆਪਾਂ ਜੜਨੇ ਨੇ ਉਹਦਾ ਸੈਂਟਰ ਕਰਕੇ ਜੜ ਦਾ ਬਣ ਇਹ ਕੱਟ ਆਪਾਂ ਆਇਆ ਵੀ ਆਪਾਂ ਥੱਲੇ ਨੂੰ ਜਿਹੜੀ ਪਾਕਟ ਆ ਜੇਬ, ਉਹਨੂੰ ਫੋਲਡ ਕਰਨਾ ਇਸ ਤਰੀਕੇ ਮੈਂ ਫੋਲਡ ਕਰਨਾ ਵਾ। ਆਹ ਸੈਂਟਰ ਕਰਿਆ ਆਪਾਂ, ਸੈਂਟਰ ਦਾ ਇਸ ਤਰੀਕੇ ਦਾ ਸੈਂਟਰ ਨਾਲ ਕੱਟ ਪਾ ਕੇ ਇੱਥੇ ਆਪਾਂ ਕੱਟ ਪਾ ਲੈਣਾ ਛੋਟਾ ਜਿਹਾ। ਇਸ ਤਰੀਕੇ ਆਪਾਂ ਜੇਬ ਦਾ ਵੀ ਕੱਟ ਪਾ ਲਿਆ। ਕੱਟ ਨਾਲ ਕੱਟ ਮਿਲਾ ਕੇ ਜੇਬ ਆਪਾਂ ਇਸ ਤਰੀਕੇ ਅਟੈਚ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਰੇਬ ਜਿਹੜੀ ਆਪਾਂ ਕਿਨਾਰੀ ਲਾਣੀ ਹੁੰਦੀ ਹੈ ਉਹਨੂੰ ਕਿਸ ਤਰੀਕੇ ਕੱਟਣਾ। ਆਪਾਂ ਸਿੱਧੀ ਨਹੀਂ ਕੱਟਣੀ ਹੈਗੀ, ਸਿੱਧੀ ਕੱਟਾਂਗੇ ਤਾਂ ਆਪਣੇ ਉਹਦੇ ਵਿੱਚ ਵਾਲ ਆਉਣਗੇ। ਆਪਾਂ ਜਿਵੇਂ ਕਮੀਜ਼ ਦੇ ਰੇਬ ਲਾਉਂਦੇ ਹਾਂ ਬੈਕ ਨੈਕ ਤੇ, ਉਸ ਤਰੀਕੇ ਹੀ ਕੱਟਾਂਗੇ। ਆਪਾਂ ਇਸ ਤਰ੍ਹਾਂ ਕੱਪੜਾ ਜਿਹੜਾ ਬਚ ਗਿਆ ਹੈ ਉਸ ਤਰ੍ਹਾਂ ਵਿਛਾ ਲਿਆ ਵੀ ਸਾਰਾ। ਇਧਰੋਂ ਸ਼ੇਪ ਤੋਂ ਲੈ ਕੇ ਇਧਰਲੀ ਸ਼ੇਪ ਨਾਲ ਇਸ ਤਰ੍ਹਾਂ ਇੰਚੀ ਟੇਪ ਨਾਲ ਸਿੱਧਾ ਪਹਿਲਾਂ ਨਿਸ਼ਾਨੀ ਲਾਵਾਂਗੇ। ਇੱਥੋਂ ਹੁਣ ਆਪਾਂ ਦੋ ਇੰਚ ਦੀ ਇਸ ਤਰੀਕੇ ਸਾਰੇ ਦੋ ਦੋ ਇੰਚ ਦੀ ਨਿਸ਼ਾਨੀ ਲਾਵਾਂਗੇ। ਜੇ ਆਪਾਂ ਰੇਬ ਇੱਕ ਸਾਰ ਕੱਟਾਂਗੇ ਫਿਰ ਆਪਣੀ ਜਿਹੜੀ ਕਿਨਾਰੀ ਲਾਣੀ ਹੁੰਦੀ ਹੈ ਰੇਬ ਦੀ, ਉਹ ਵੀ ਇੱਕ ਸਾਰ ਸਫਾਈ ਜਾਏਗੀ। ਇਸ ਤਰੀਕੇ ਹੁਣ ਆਪਾਂ ਟਾਈ ਕਰਾਂਗੇ। ਇਧਰੋਂ ਹੁਣ ਆਪਾਂ ਦੂਸਰੀ ਕੱਟਾਂਗੇ ਨਿਸ਼ਾਨੀ ਲਾ ਕੇ।
ਇੱਕ ਹੋਰ ਆਪਾਂ ਇਸ ਤਰ੍ਹਾਂ ਹੀ ਉੱਪਰ ਧਰ ਕੇ ਕੱਟ ਲਵਾਂਗੇ। ਹੁਣ ਆਪਾਂ ਨੂੰ ਨਾਪਣ ਦੀ ਲੋੜ ਨਹੀਂ ਹੈਗੀ, ਇਹਨੂੰ ਉੱਪਰ ਹੀ ਧਰ ਲਵਾਂਗੇ। ਇਸ ਤਰ੍ਹਾਂ ਕਟਾਈ ਕਰ ਦਾਂਗੇ। ਇਹ ਹੈਗੀਆਂ ਰੇਬਾਂ ਆਪਣੀ ਜੈਕਟ ਤੇ ਲਾਉਣ ਵਾਸਤੇ।